ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲੰਮੇ ਸਮੇਂ ਤੋਂ ਕੈਬਨਿਟ ਮੰਤਰੀ ਡੋਮਿਨਿਕ ਲੈਬਲੌਕ ਲਿਬਰਲ ਲੀਡਰਸ਼ਿਪ ਦੌੜ ਦੇ ਵਿੱਚ ਨਹੀਂ ਹੋਣਗੇ ਸ਼ਾਮਿਲ। ਵਿੱਤ ਮੰਤਰੀ ਨੇ ਕਿਹਾ, ਇਸ ਵੇਲੇ ਉਹ ਦੇਸ਼ ਦੀ ਆਰਥਿਕ ਹਾਲਤ 'ਚ ਧਿਆਨ ਕਰ ਰਹੇ ਨੇ ਕੇਂਦਰਿਤ। ਐਲਬਰਟਾ ਦੇ ਖਪਤਕਾਰ ਹੁਣ ਸਿੱਧੇ BC ਤੋਂ ਖਰੀਦ ਸਕਦੇ ਨੇ ਵਾਈਨਰੀ। ਵਾਈਨਰੀ ਰਿਟੇਲਰਾਂ ਨੇ ਕਿਹਾ, ਇਹ ਹੈ ਮਾੜਾ ਸੌਦਾ। ਕੈਬਨਿਟ ਮੰਤਰੀਆਂ ਨੇ ਕਿਹਾ, ਟਰੰਪ ਦੇ Canada ਨੂੰ 51ਵਾਂ ਸਟੇਟ ਬਣਾਉਣ ਤੇ ਜ਼ਿਆਦਾ ਨਹੀਂ ਕਰਨੀ ਚਾਹੀਦੀ ਪ੍ਰਤੀਕਿਰਿਆ, ਪਰ ਟਰੰਪ ਦੀਆਂ ਟਿੱਪਣੀਆਂ ਨੂੰ ਗੰਭੀਰਤਾ ਨਾਲ ਲੈਣਾ ਜ਼ਰੂਰੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਲੰਮੇ ਸਮੇਂ ਤੋਂ ਕੈਬਨਿਟ ਮੰਤਰੀ ਡੋਮਿਨਿਕ ਲੈਬਲੌਕ ਦੇ ਮੁਖੀ ਵਜੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਥਾਂ ਲੈਣ ਦੀ ਦੌੜ ਦੇ ਵਿੱਚ ਫਿਲਹਾਲ ਤਾਂ ਸ਼ਾਮਿਲ ਨਹੀਂ ਹੋਣਗੇ। ਉਹਨਾਂ ਨੇ ਇਸ ਫੈਸਲੇ ਦਾ ਐਲਾਨ ਤਾਂ ਫਿਲਹਾਲ ਕਰ ਦਿੱਤਾ ਹੈ। ਲੈਬਲੌਕ, ਜੋ ਕਿ 2000 ਤੋਂ ਜਿਹੜੇ ਐਮਪੀ ਨੇ ਤੇ ਮਾਈਕਲ ਇਗਨੈਟਿਫ ਦਾ ਸਮਰਥਨ ਕਰਨ ਤੋਂ ਪਹਿਲਾਂ 2008 ਦੇ ਵਿੱਚ ਲੀਡਰਸ਼ਿਪ ਦੇ ਲਈ ਉਹ ਦੌੜ ਦੇ ਵਿੱਚ ਸੀ। ਉਹਨਾਂ ਕਿਹਾ ਹੈ ਕਿ ਉਹ ਉਹਨਾਂ ਦੇ ਲਈ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਇਸ ਦੌੜ ਦੇ ਵਿੱਚ ਸ਼ਾਮਿਲ ਹੋਣ ਲਈ ਉਤਸ਼ਾਹਿਤ ਕੀਤਾ। ਟਰੂਡੋ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਪਾਰਟੀ ਦੀ ਲੀਡਰਸ਼ਿਪ ਤੋਂ ਉਹ ਫਿਲਹਾਲ ਅਸਤੀਫਾ ਦੇ ਰਹੇ ਨੇ, ਪਰ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਉਦੋਂ ਤੱਕ ਬਣੇ ਰਹਿਣਗੇ ਜਦੋਂ ਤੱਕ ਨਵੇਂ ਨੇਤਾ ਦੀ ਚੋਣ ਨਹੀਂ ਕੀਤੀ ਜਾਂਦੀ, ਜਿਸ ਨੂੰ ਉਹਨਾਂ ਨੇ ਮਜ਼ਬੂਤ ਦੇਸ਼ ਵਿਆਪੀ ਜਿਹੜੀ ਹੈ ਉਹ ਪ੍ਰਤੀਯੋਗੀ ਪ੍ਰਕਿਰਿਆ ਕਿਹਾ ਹੈ। ਜਦਕਿ ਸਾਬਕਾ ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ, ਇਨੋਵੇਸ਼ਨ ਮੰਤਰੀ ਫ੍ਰਾਂਸਵਾ ਫਿਲਿਪ ਸ਼ੈਂਪੇਨ, ਵਿਦੇਸ਼ ਮਾਮਲਿਆਂ ਦੀ ਮੰਤਰੀ ਮੈਲਨੀ ਜੋਲੀ ਤੇ ਟਰਾਂਸਪੋਰਟ ਤੇ ਅੰਦਰੂਨੀ ਵਪਾਰ ਮੰਤਰੀ ਅਨੀਤਾ ਆਨੰਦ ਦੇ ਸਮੇਤ ਹੋਰ ਲੰਮੇ ਸਮੇਂ ਤੋਂ ਜਿਹੜੇ ਕੈਬਨਿਟ ਮੰਤਰੀ ਨੇ, ਉਹ ਵੀ ਸੰਭਾਵਿਤ ਦਾਅਵੇਦਾਰਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਨੇ। Canada ਦੀ ਲਿਬਰਲ ਪਾਰਟੀ ਦੇ ਆਗੂ ਵਜੋਂ ਜਸਟਿਨ ਟਰੂਡੋ ਦੀ ਥਾਂ ਲੈਣ ਵਾਲੇ ਸੰਭਾਵੀ ਉਮੀਦਵਾਰਾਂ ਦੀ ਸੂਚੀ ਲਗਾਤਾਰ ਵਧਦੀ ਜਾ ਰਹੀ ਹੈ। ਇਸ ਵਿੱਚ ਇੱਕ ਪ੍ਰਮੁੱਖ ਨਾਮ ਸ਼ਾਮਿਲ ਨਹੀਂ ਕੀਤਾ ਜਾਏਗਾ। ਡੋਮਿਨਿਕ ਲੈਬਲੌਕ ਵਿੱਤ ਤੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਨੇ, ਜਿਨ੍ਹਾਂ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਲੀਡਰਸ਼ਿਪ ਦੀ ਦੌੜ ਦੇ ਵਿੱਚ ਉਹ ਹਿੱਸਾ ਨਹੀਂ ਲੈਣਗੇ। ਲੈਬਲੌਕ ਨੇ ਕਿਹਾ ਕਿ ਉਹ ਦੇਸ਼ ਭਰ ਦੇ ਕੌਕਸ ਸਾਥੀਆਂ ਤੇ ਲਿਬਰਲਾਂ ਤੋਂ ਮਿਲੇ ਹੌਸਲੇ ਦੇ ਸਮਰਥਨ ਦੇ ਪ੍ਰਗਟਾਵੇ ਲਈ ਬਹੁਤ ਸ਼ੁਕਰਗੁਜ਼ਾਰ ਨੇ ਤੇ ਉਹ Canada ਦੀ ਆਉਣ ਵਾਲੀ ਲੀਡਰਸ਼ਿਪ ਦੌੜ ਦੇ ਵਿੱਚ ਲਿਬਰਲ ਪਾਰਟੀ ਦਾ ਉਮੀਦਵਾਰ ਨਾ ਬਣਨ ਦਾ ਫੈਸਲਾ ਕਰ ਚੁੱਕੇ ਨੇ। ਸੰਯੁਕਤ ਰਾਜ ਦੇ ਚੁਣੇ ਹੋਏ ਡੋਨਲਡ ਟਰੰਪ ਦੁਆਰਾ ਸ਼ੁਰੂ ਕੀਤੇ ਜਾ ਰਹੇ ਵਪਾਰਕ ਯੁੱਧ ਦੀਆਂ ਲਗਾਤਾਰ ਧਮਕੀਆਂ ਦੇ ਨਾਲ ਲੈਬਲੌਕ ਨੇ ਕਿਹਾ ਹੈ ਕਿ ਵਿੱਤ ਮੰਤਰੀ ਦੇ ਵਜੋਂ ਉਹਨਾਂ ਦੀ ਨੌਕਰੀ ਨੂੰ ਪੂਰਾ ਧਿਆਨ ਦੇਣ ਦੀ ਲੋੜ ਹੈ। ਉਹਨਾਂ ਕਿਹਾ ਕਿ ਉਹ ਭਰੋਸਾ ਇਹ ਕਰਦੇ ਨੇ ਕਿ ਦੇਸ਼ ਦੀ ਸੇਵਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਉਹ ਆਪਣਾ ਪੂਰਾ ਧਿਆਨ ਵਿੱਤ ਤੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਦੇ ਤੌਰ ਵੱਲ ਲਗਾਉਣ। ਕੈਬਨਿਟ ਸਹਿਯੋਗੀਆਂ, ਪ੍ਰੀਮੀਅਰ, ਪਾਰਟੀ ਤੇ ਹੋਰ ਨੇਤਾਵਾਂ ਤੇ ਵਪਾਰਕ ਤੇ ਯੂਨੀਅਨ ਨੇਤਾਵਾਂ ਦੇ ਨਾਲ ਮਿਲ ਕੇ ਉਹ ਕੰਮ ਕਰਨਗੇ। ਆਉਣ ਵਾਲੇ ਟਰੰਪ ਪ੍ਰਸ਼ਾਸਨ ਨੂੰ ਕੈਨੇਡਾ ਦੇ ਕਾਰੋਬਾਰਾਂ ਤੇ ਕਾਮਿਆਂ ਤੇ ਟੈਰਿਫ ਦੀ ਬੇਇਨਸਾਫੀ ਦੇ ਵਿਰੁੱਧ ਕੇਸ ਬਣਾਉਣ ਦੇ ਲਈ ਇਹ ਟੈਰਿਫ ਸਾਡੇ ਦੇਸ਼ ਦੀ ਆਰਥਿਕ ਭਲਾਈ ਤੇ ਅਣਗਿਣਤ ਕੈਨੇਡੀਅਨ ਪਰਿਵਾਰਾਂ ਦੀ ਰੋਜ਼ੀ ਰੋਟੀ ਲਈ ਖਤਰੇ ਨੂੰ ਘੱਟ ਨਹੀਂ ਸਮਝਿਆ ਜਾ ਸਕਦਾ ਤੇ ਇਸ ਤਰ੍ਹਾਂ ਇਸ ਨੂੰ ਪੂਰੇ ਧਿਆਨ ਤੋਂ ਘੱਟ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਟਰੰਪ ਨੇ ਧਮਕੀ ਦਿੱਤੀ ਹੈ ਕਿ ਜੇਕਰ ਕੈਨੇਡਾ ਨੇ ਸਰਹੱਦ ਪਾਰੋਂ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਤੇ ਪ੍ਰਵਾਸੀਆਂ ਦੇ ਵਹਾਅ ਨੂੰ ਨਾ ਰੋਕਿਆ ਤਾਂ ਆਯਾਤ ਤੇ 25% ਦੀ ਡਿਊਟੀ ਲਗਾਉਣਗੇ। ਟਰੰਪ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਉਹ ਕੈਨੇਡਾ ਨੂੰ 51ਵੇਂ ਰਾਜ ਵਜੋਂ ਅਮਰੀਕਾ ਦਾ ਹਿੱਸਾ ਬਣਾਉਣਾ ਚਾਹੁੰਦੇ ਨੇ, ਇੱਕ ਸੁਝਾਅ ਜੋ ਕਿ ਸੰਭਾਵਤ ਤੌਰ ਤੇ ਮਜ਼ਾਕ ਵਿੱਚ ਟਰੂਡੋ ਦੁਆਰਾ ਪ੍ਰਧਾਨ ਮੰਤਰੀ ਤੇ ਲਿਬਰਲ ਲੀਡਰ ਦੇ ਵਜੋਂ ਅਹੁਦਾ ਛੱਡਣ ਦੀਆਂ ਆਪਣੀਆਂ ਯੋਜਨਾਵਾਂ ਦਾ ਐਲਾਨ ਕਰਨ ਤੋਂ ਬਾਅਦ ਆਟਵਾ ਵਿੱਚ ਰਾਜਨੀਤਿਕ ਅਸਥਿਰਤਾ ਤੇ ਉਥਲ-ਪੁਥਲ ਦੇ ਸਮੇਂ ਚਿੰਤਾ ਨੂੰ ਵਧਾ ਰਿਹਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਬਨਿਟ ਮੰਤਰੀਆਂ ਦਾ ਫਿਲਹਾਲ ਇਹ ਮੰਨਣਾ ਹੈ ਕਿ ਟਰੰਪ ਦੀਆਂ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਸ਼ਾਮਿਲ ਹੋਣ ਦੀਆਂ ਜਿਹੜੀਆਂ ਧਮਕੀਆਂ ਨੇ, ਉਸ ਦੇ ਉੱਤੇ ਕੋਈ ਜ਼ਿਆਦਾ ਪ੍ਰਤੀਕਿਰਿਆ ਨਹੀਂ ਕਰਨੀ ਚਾਹੀਦੀ, ਪਰ ਗੰਭੀਰਤਾ ਦੇ ਨਾਲ ਇਸ ਨੂੰ ਜ਼ਰੂਰ ਲੈਣਾ ਚਾਹੀਦਾ ਹੈ। ਟਰੰਪ ਕਈ ਹਫ਼ਤਿਆਂ ਤੋਂ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਬਾਰੇ ਸੋਚ ਰਹੇ ਨੇ ਅਤੇ ਉਹਨਾਂ ਮੰਗਲਵਾਰ ਨੂੰ ਇਹ ਟਿੱਪਣੀਆਂ ਨੂੰ ਵਧਾ ਦਿੱਤਾ ਹੈ ਅਤੇ ਕਿਹਾ ਹੈ ਕਿ ਉਹ ਇਸ ਨੂੰ ਆਰਥਿਕ ਜਿਹੜੀ ਸ਼ਕਤੀ ਹੈ ਉਸ ਦੇ ਦੁਆਰਾ ਵਾਪਰਨ ਨਹੀਂ ਦੇਣਗੇ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕਿਹਾ ਹੈ ਕਿ ਟਰੰਪ ਨੂੰ ਕੈਨੇਡਾ ਦਾ ਦਾਣਾ ਵੀ ਨਹੀਂ ਲੈਣਾ ਚਾਹੀਦਾ, ਪਰ ਉਸ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਧਮਕੀਆਂ ਦਾ ਮੁਕਾਬਲਾ ਕਰਨ ਦੇ ਆਪਣੇ ਯਤਨਾਂ ਤੋਂ ਉਹ ਪਿੱਛੇ ਨਹੀਂ ਹਟਣਗੇ। ਇਸ ਮੌਕੇ ਜੋਲੀ ਨੇ ਕਿਹਾ ਹੈ ਕਿ ਵਿਦੇਸ਼ ਮੰਤਰੀ ਹੋਣ ਦੇ ਨਾਤੇ ਉਹ ਆਪਣੀਆਂ ਜ਼ਿੰਮੇਵਾਰੀਆਂ ਤੇ ਟਰੰਪ ਦੀਆਂ ਧਮਕੀਆਂ ਦਾ ਜਿਹੜਾ ਉਹ ਸਾਹਮਣਾ ਕਰਨ ਦੇ ਲਈ ਇਸ ਦਾ ਨਾਪਤੋਲ ਕਰ ਰਹੇ ਨੇ। ਕਈ ਫੈਡਰਲ ਕੈਬਨਿਟ ਮੰਤਰੀਆਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਕੈਨੇਡਾ ਦੇ ਨਾਲ ਮਿਲਾਉਣ ਦੀਆਂ ਟਿੱਪਣੀਆਂ ਤੇ ਕੈਨੇਡਾ ਨੂੰ ਜ਼ਿਆਦਾ ਪ੍ਰਤੀਕਿਰਿਆ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਉਹਨਾਂ ਨੂੰ ਇਸ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਟਰੰਪ ਕਈ ਹਫ਼ਤਿਆਂ ਤੋਂ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਬਾਰੇ ਸੋਚ ਰਹੇ ਨੇ। ਉਹਨਾਂ ਮੰਗਲਵਾਰ ਨੂੰ ਉਹਨਾਂ ਟਿੱਪਣੀਆਂ ਨੂੰ ਵਧਾ ਦਿੱਤਾ ਤੇ ਕਿਹਾ ਕਿ ਉਹ ਇਸ ਨੂੰ ਆਰਥਿਕ ਸ਼ਕਤੀ ਦੁਆਰਾ ਵਾਪਰਨ ਦੇਣਗੇ। ਉਹਨਾਂ ਇਹ ਵੀ ਕਿਹਾ ਕਿ ਉਹ ਕੈਨੇਡਾ ਤੇ ਮੈਕਸੀਕੋ ਤੇ 25% ਦੀ ਟੈਰਿਫ ਲਗਾਉਣ ਦੀ ਆਪਣੀ ਯੋਜਨਾ ਦੇ ਨਾਲ ਉਸ ਦਿਨ ਦੀ ਪਾਲਣਾ ਕਰਨਗੇ ਜਿਸ ਦਿਨ ਉਹ ਦੁਬਾਰਾ ਅਹੁਦੇ ਦੀ ਸਹੁੰ ਚੁੱਕਣਗੇ। ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੈਲਨੀ ਜੋਲੀ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਟਰੰਪ ਦੇ ਟਰੈਪ ਦੇ ਵਿੱਚ ਨਹੀਂ ਆਉਣਾ ਚਾਹੀਦਾ, ਪਰ ਉਸ ਵੱਲੋਂ ਦਿੱਤੀਆਂ ਧਮਕੀਆਂ ਦਾ ਮੁਕਾਬਲਾ ਕਰਨ ਤੇ ਆਪਣੇ ਯਤਨਾਂ ਤੋਂ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਮੈਲਨੀ ਜੋਲੀ ਨੇ ਕਾਕਸ ਮੀਟਿੰਗ ਦੇ ਵਿੱਚ ਕਿਹਾ ਕਿ ਜਦੋਂ ਰਾਸ਼ਟਰਪਤੀ ਚੁਣੇ ਗਏ ਟਰੰਪ ਗੱਲ ਕਰਦੇ ਨੇ ਤਾਂ ਸਾਨੂੰ ਸੁਣਨ ਦੀ ਲੋੜ ਹੁੰਦੀ ਹੈ ਤੇ ਗੰਭੀਰਤਾ ਨਾਲ ਵੀ ਲੈਣ ਦੀ ਲੋੜ ਹੁੰਦੀ ਹੈ। ਉਹ ਕਦੇ ਵੀ ਉਹਨਾਂ ਦੀਆਂ ਧਮਕੀਆਂ ਨੂੰ ਹਲਕੇ ਵਿੱਚ ਨਹੀਂ ਲੈਂਦੇ। ਉਹਨਾਂ ਕਿਹਾ ਕਿ ਉਹ ਸੋਚਦੇ ਨੇ ਕਿ ਇੱਕ ਦੇਸ਼ ਦੇ ਵਜੋਂ ਉਹ ਮਜ਼ਬੂਤ ਨੇ, ਸਾਡੀ ਆਰਥਿਕਤਾ ਮਜ਼ਬੂਤ ਹੈ ਤੇ ਅਸੀਂ ਕਦੇ ਪਿੱਛੇ ਨਹੀਂ ਹਟਾਂਗੇ। ਜੋਲੀ ਉਹਨਾਂ ਲਿਬਰਲ ਮੰਤਰੀਆਂ ਦੇ ਵਿੱਚੋਂ ਇੱਕ ਹੈ ਜੋ ਪਾਰਟੀ ਦੀ ਅਗਵਾਈ ਲਈ ਚੋਣ ਲੜਨ ਬਾਰੇ ਵਿਚਾਰ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਜਿਵੇਂ ਉਹ ਸੋਚਦੇ ਨੇ ਕਿ ਆਪਣੀ ਟੋਪੀ ਨੂੰ ਤੁਸੀਂ ਸੁੱਟਣਾ ਹੈ, ਤਾਂ ਉਹ ਵਿਦੇਸ਼ ਮੰਤਰੀ ਹੋਣ ਦੇ ਨਾਤੇ ਟਰੰਪ ਦੀਆਂ ਧਮਕੀਆਂ ਦਾ ਸਾਹਮਣਾ ਕਰਨ ਦੀ ਲੋੜ ਨੂੰ ਵੀ ਨਾਪਤੋਲ ਰਹੇ ਨੇ। ਟਰੰਪ ਨੇ ਬੁੱਧਵਾਰ ਨੂੰ ਕੈਨੇਡਾ ਤੇ ਸੰਯੁਕਤ ਰਾਜ ਦਾ ਨਕਸ਼ਾ ਪੋਸਟ ਕਰਦੇ ਆਪਣੇ ਤਾਨੇ ਜਾਰੀ ਰੱਖੇ, ਜਿਸ ਦੇ ਵਿੱਚ ਦੋਵਾਂ ਦੇਸ਼ਾਂ ਉੱਤੇ ਅਮਰੀਕਾ ਝੰਡਾ ਲਹਿਰਾਇਆ ਗਿਆ। ਟਰੰਪ ਨੇ ਇਸ ਨੂੰ ਕੈਪਸ਼ਨ ਦਿੱਤਾ, "ਓ ਕੈਨੇਡਾ।" ਵਿੱਤ ਮੰਤਰੀ ਡੋਮਿਨਿਕ ਲੈਮਲੌਕ ਨੇ ਵੀ 25% ਟੈਰਿਫ ਦੇ ਜਵਾਬ ਦੇਣ ਲਈ ਉਸ ਦਾ ਪੂਰਾ ਧਿਆਨ ਦੇਣ ਦੀ ਲੋੜ ਕਹੀ। ਜਨਤਕ ਸੁਰੱਖਿਆ ਮੰਤਰੀ ਡੇਵਿਡ ਮੈਂਗੁਏਟੀ ਦਾ ਕਹਿਣਾ ਹੈ ਕਿ ਉਹਨਾਂ ਦਾ ਧਿਆਨ ਸਰਹੱਦ ਨੂੰ ਸੁਰੱਖਿਅਤ ਬਣਾਉਣ ਤੇ ਅਮਰੀਕੀਆਂ ਨੂੰ ਯਾਦ ਦਿਵਾਉਣ ਤੇ ਹੈ ਜੋ ਦੋਵੇਂ ਦੇਸ਼ ਕਿੰਨੇ ਜੁੜੇ ਹੋਏ ਨੇ। ਇੱਥੇ ਬਹੁਤ ਸਾਰੀਆਂ ਬਿਆਨਬਾਜ਼ੀਆਂ, ਟਿੱਪਣੀਆਂ ਤੇ ਖਬਰਾਂ ਨੇ। ਇਸ ਸਮੇਂ ਬਹੁਤ ਸਾਰੀਆਂ ਰੰਗੀਨ ਟਿੱਪਣੀਆਂ ਚੱਲ ਰਹੀਆਂ ਨੇ। ਸਾਡੀ ਸਰਕਾਰ, ਕੈਨੇਡਾ ਦੀ ਸਰਕਾਰ, ਉਹਨਾਂ ਉਪਾਵਾਂ ਨੂੰ ਲਾਗੂ ਕਰਨ ਤੇ ਕੇਂਦਰਿਤ ਹੈ ਜੋ ਸਾਡੀ ਮਦਦ ਕਰਨਗੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਐਨੀਮੇਟਿਡ ਕਾਮੇਡੀ ਸਾਊਥ ਪਾਰਕ ਤੇ ਇੱਕ ਐਪੀਸੋਡ ਨਾਲ ਟਰੰਪ ਦੇ ਬਿਆਨਬਾਜ਼ੀ ਦੀ ਤੁਲਨਾ ਕਰਦਿਆਂ ਇੱਕ ਪਿਛਲੀ ਟਿੱਪਣੀ ਨੂੰ ਦੁਹਰਾਇਆ। ਉਹਨਾਂ ਦਾ ਕਹਿਣਾ ਕਿ ਉਹ ਸਿਰਫ ਤਾਂ ਹੀ ਚਿੰਤਾ ਕਰਨਾ ਸ਼ੁਰੂ ਕਰਨਗੇ ਜੇਕਰ ਟਰੰਪ ਸ਼ੋਅ ਤੋਂ ਇੱਕ 10 ਸਾਲ ਦੀ ਉਮਰ ਦੇ ਗਲਤ ਮੂੰਹ ਵਾਲੇ ਐਰਿਕ ਕਾਰਟਮੈਨ ਨੂੰ ਸਟਾਫ ਦੇ ਸੰਯੁਕਤ ਮੁਖੀਆ ਲਈ ਨਿਯੁਕਤ ਕਰਦਾ ਹੈ। ਮਜ਼ਾਕ ਦੇ ਬਾਵਜੂਦ ਮਿਲਰ ਨੇ ਕਿਹਾ ਕਿ ਟਰੰਪ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਮਿਲਰ ਲਿਬਰਲ ਲੀਡਰਸ਼ਿਪ ਦੀ ਮੰਗ ਨਹੀਂ ਕਰ ਰਹੇ। ਉਹਨਾਂ ਲੈਮਲੌਕ ਦੇ ਦੌੜ ਦੇ ਵਿੱਚ ਸ਼ਾਮਲ ਨਾ ਹੋਣ ਦੇ ਫੈਸਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਹ ਦੇਸ਼ ਨੂੰ ਪਹਿਲਾਂ ਜਿਹੜਾ ਉਹ ਸਮਾਂ ਦੇ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ 20 ਜਨਵਰੀ ਨੂੰ ਟਰੰਪ ਦੇ ਉਦਘਾਟਨ ਤੋਂ ਕੁਝ ਦਿਨ ਪਹਿਲਾਂ ਵੱਧ ਰਹੇ ਟੈਰਿਫ ਖਤਰੇ ਬਾਰੇ ਗੱਲ ਕਰਨ ਲਈ ਅਗਲੇ ਬੁੱਧਵਾਰ ਨੂੰ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨਗੇ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਪ੍ਰੀਮੀਅਰ ਐਂਥਨੀ ਫਿਓਰੀ ਨੇ ਕਿਹਾ ਹੈ ਕਿ ਟਰੰਪ ਨੇ ਅਜਿਹੀਆਂ ਟਿੱਪਣੀਆਂ ਕਰਨ ਦਾ ਇਤਿਹਾਸ ਹੈ ਜੋ ਮਜ਼ਾਕ ਦੇ ਰੂਪ ਦੇ ਵਿੱਚ ਸ਼ੁਰੂ ਹੁੰਦੇ ਨੇ, ਪਰ ਬਾਅਦ ਵਿੱਚ ਪਾਲਿਸੀ ਬਣ ਜਾਂਦੇ ਨੇ। ਫਿਓਰੀ ਨੇ ਕਿਹਾ ਕਿ ਉਹ ਇੱਕ ਮਜ਼ਬੂਤ ਤੇ ਸੰਪੰਨ ਦੇਸ਼ ਹੈ ਤੇ ਹਮੇਸ਼ਾ ਮਜ਼ਬੂਤ ਹੀ ਰਹੇਗਾ, ਬਸ਼ਰਤੇ ਸਾਡਾ ਸਭ ਤੋਂ ਵਧੀਆ ਦੋਸਤ ਸਾਡੀ ਪ੍ਰਭੂਸੱਤਾ ਨੂੰ ਖਤਰੇ ਵਿੱਚ ਪਾਵੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਪ੍ਰੀਮੀਅਰ ਡੇਵਿਡ ਈਬੀ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀਆਂ ਉਪਲਬਧੀਆਂ ਗਿਣਵਾਈਆਂ ਤੇ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ ਦੇ ਦੌਰਾਨ ਉਹਨਾਂ ਦੀਆਂ ਬਹੁਤ ਸਾਰੀਆਂ ਅਜਿਹੀਆਂ ਪਾਲਿਸੀਆਂ ਨੇ ਜਿਨ੍ਹਾਂ ਤੇ ਗੌਰ ਕਰਨਾ ਬਣਦਾ ਤੇ ਜਿਹੜੀਆਂ ਨੋਟ ਵੀ ਹੋ ਰਹੀਆਂ ਨੇ, ਜਿਸ ਵਿੱਚ ਚਾਈਲਡ ਕੇਅਰ ਵੀ ਇੱਕ ਮੰਨੀ ਜਾ ਰਹੀ ਹੈ। ਨਵੇਂ ਸਾਲ ਦੇ ਆਪਣੇ ਪਹਿਲੇ ਸੰਬੋਧਨ ਦੇ ਵਿੱਚ BC premier David Eby ਨੇ ਕੈਨੇਡਾ ਦੀ ਸੇਵਾ ਦੇ ਲਈ ਆਊਟਗੋਇੰਗ ਲਿਬਰਲ ਲੀਡਰ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਧੰਨਵਾਦ ਕੀਤਾ। ਬਿਨਾਂ ਸ਼ੱਕ ਨਿਰਾਸ਼ਾ ਦੇ ਪਲ ਨੇ। ਉਹਨਾਂ ਕਿਹਾ ਕਿ ਅਸੀਂ ਹਰ ਦਿਸ਼ਾ ਵੱਲ ਧਿਆਨ ਮਾਰਿਆ ਤਾਂ ਕੁਝ ਵੱਡੇ ਕੰਮ ਨਜ਼ਰ ਆਏ, ਜਿਨ੍ਹਾਂ ਵਿੱਚ ਚਾਈਲਡ ਕੇਅਰ ਨੂੰ ਵੀ ਨੋਟ ਕੀਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਦੇਸ਼ ਨੂੰ ਇੱਕ ਵਿਸ਼ਵ ਵਿਆਪੀ ਮਹਾਮਾਰੀ ਦੁਆਰਾ ਪ੍ਰਾਪਤ ਕੀਤਾ ਤੇ ਉਹਨਾਂ ਦੇ ਲਈ ਤੇ ਉਹਨਾਂ ਦੇ ਪਰਿਵਾਰ ਲਈ ਇੱਕ ਵੱਡੀ ਤਬਦੀਲੀ ਵੀ ਹੈ। ਮੈਂ ਉਹਨਾਂ ਦੇ ਅਗਲੇ ਕਦਮਾਂ ਦੇ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ। ਸੋਮਵਾਰ ਨੂੰ ਟਰੂਡੋ ਨੇ ਲਿਬਰਲ ਪਾਰਟੀ ਦੀ ਲੀਡਰਸ਼ਿਪ ਤੋਂ ਅਸਤੀਫਾ ਦੇਣ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ ਤੇ ਪਾਰਟੀ ਦੇ ਨਵੇਂ ਨੇਤਾ ਦੀ ਚੋਣ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦੇਣ ਦਾ ਐਲਾਨ ਕੀਤਾ। ਸੰਸਦ ਹੁਣ 24 ਮਾਰਚ ਤੱਕ ਮੁਲਤਵੀ ਕਰ ਦਿੱਤੀ ਗਈ ਹੈ ਤੇ ਲੀਡਰਸ਼ਿਪ ਦੀ ਦੌੜ ਹੁਣ ਚੱਲ ਰਹੀ ਹੈ। ਈਬੀ ਨੇ ਕਿਹਾ ਕਿ ਆਟਵਾ ਦੇ ਵਿੱਚ ਅਸਥਿਰਤਾ ਦੇ ਬਾਵਜੂਦ ਦੇਸ਼ ਦੇ ਪ੍ਰੀਮੀਅਰ ਇਸ ਹਫ਼ਤੇ ਇੱਕ ਯੂਨੀਫਾਈਡ ਕੈਨੇਡੀਅਨ ਜਵਾਬ ਦੇ ਹਿੱਸੇ ਵਜੋਂ ਯੂਐਸ ਟੈਰਿਫ ਖਤਰੇ ਪ੍ਰਤੀ ਆਪਣੀ ਕੌਂਸਲ ਆਫ ਫੈਡਰੇਸ਼ਨ ਪ੍ਰਤੀਕਿਰਿਆ ਤੇ ਚਰਚਾ ਕਰਨ ਦੇ ਲਈ ਇਕੱਠੇ ਹੋ ਰਹੇ ਨੇ। ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ 2 ਹਫ਼ਤਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਵਾਈਟ ਹਾਊਸ ਵਾਪਸ ਆਉਣ ਤੇ ਕੈਨੇਡਾ ਤੇ ਮੈਕਸੀਕੋ ਤੇ ਕਾਫੀ ਟੈਰਿਫ ਲਗਾ ਦੇਣਗੇ।
ਟਰੰਪ ਨੇ ਪਹਿਲਾਂ ਕਿਹਾ ਸੀ ਕਿ ਉਹ ਅਮਰੀਕਾ ਦੇ ਨਜ਼ਦੀਕੀ ਗੁਆਂਢੀਆਂ ਤੋਂ ਦਰਾਮਦ ਤੇ 25% ਦੀ ਡਿਊਟੀ ਲਗਾਉਣਗੇ, ਜਦੋਂ ਤੱਕ ਉਹ ਸਰਹੱਦ ਪਾਰ ਗੈਰ ਕਾਨੂੰਨੀ ਡਰੱਗਜ਼ ਤੇ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਨਹੀਂ ਰੋਕਦੇ। ਟਰੰਪ ਨੇ ਮੰਗਲਵਾਰ ਨੂੰ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੇ ਲਈ ਆਰਥਿਕ ਤਾਕਤ ਦੀ ਵਰਤੋਂ ਕਰਨ ਦੀ ਧਮਕੀ ਦਿੱਤੀ ਤੇ ਉਸ ਦੀਆਂ ਟੈਰਿਫ ਧਮਕੀਆਂ ਨੂੰ ਦੁੱਗਣਾ ਕਰ ਦਿੱਤਾ। ਟਰੰਪ ਨੇ ਕੈਨੇਡਾ ਤੇ ਅਮਰੀਕਾ ਦੀ ਸਰਹੱਦ ਦਾ ਜ਼ਿਕਰ ਕਰਦਿਆਂ ਕਿਹਾ ਕਿ ਤੁਸੀਂ ਉਸ ਨਕਲੀ ਤੌਰ ਤੇ ਖਿੱਚੀ ਗਈ ਰੇਖਾ ਤੋਂ ਛੁਟਕਾਰਾ ਪਾ ਲੈਂਦੇ ਹੋ, ਤੁਸੀਂ ਇਸ ਤੇ ਨਜ਼ਰ ਮਾਰਦੇ ਹੋ ਕਿ ਇਹ ਕਿਹੋ ਜਿਹਾ ਦਿਖਾਈ ਦਿੰਦਾ ਹੈ ਤੇ ਇਹ ਰਾਸ਼ਟਰੀ ਸੁਰੱਖਿਆ ਲਈ ਵੀ ਵਧੀਆ ਹੋਵੇਗਾ। ਕੈਨੇਡਾ ਨੂੰ ਮੰਨਣ ਲਈ ਟਰੰਪ ਦੇ ਲਗਾਤਾਰ ਕਾਲਾਂ ਦਾ ਜਵਾਬ ਦਿੰਦੇ ਹੋਏ ਈਬੀ ਨੇ ਕਿਹਾ ਕਿ ਅਸਲੀਅਤ ਇਹ ਹੈ ਕਿ ਅਸੀਂ ਬਹੁਤ ਨਜ਼ਦੀਕੀ ਨਾਲ ਜੁੜੇ ਹਾਂ ਤੇ ਇਕੱਠੇ ਕੰਮ ਕਰਦੇ ਹੋਏ ਖੁਸ਼ਹਾਲ ਹਾਂ। ਈਬੀ ਨੇ ਕਿਹਾ ਕਿ ਸਾਨੂੰ ਮਾਣ ਹੈ ਕੈਨੇਡੀਅਨ ਹੋਣ ਤੇ, ਅਸੀਂ 51ਵਾਂ ਰਾਜ ਨਹੀਂ ਬਣ ਰਹੇ ਹਾਂ। ਸਾਡੀਆਂ ਵੱਖੋ ਵੱਖਰੀਆਂ ਤਰਜੀਹਾਂ ਨੇ ਤੇ ਫਿਰ ਵੀ ਗੁਆਂਢੀਆਂ ਤੇ ਦੋਸਤ ਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪਰਿਵਾਰ ਹੈ। ਇਸ ਪ੍ਰਸਤਾਵ ਦੇ ਨਾਲ ਸਰਹੱਦ ਤੇ ਦੋਵਾਂ ਪਾਸਿਆਂ ਨੂੰ ਨੁਕਸਾਨ ਪਹੁੰਚਾਉਣ ਦਾ ਕੋਈ ਲਾਭ ਨਹੀਂ ਹੈ। ਸਾਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਈਬੀ ਨੇ ਨੋਟ ਕੀਤਾ ਕਿ ਨੇਤਾ ਆਉਣ ਵਾਲੀ ਯੂਐਸ ਸਰਕਾਰ ਵਾਲੀ ਜਿਹੜੀ ਰਾਜ ਤੇ ਗਵਰਨਰਾਂ ਦੀ ਲੌਬੀ ਕਰਨ ਦੇ ਲਈ ਵਾਸ਼ਿੰਗਟਨ ਡੀਸੀ ਦਾ ਦੌਰਾ ਕਰਨ ਤੇ ਕੰਮ ਕਰ ਰਹੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। BC ਦੀਆਂ ਵਾਈਨਰੀਆਂ ਇਸ ਹਫ਼ਤੇ ਅਲਬਰਟਾ ਦੇ ਖਪਤਕਾਰਾਂ ਨੂੰ ਸਿੱਧੇ ਆਪਣੇ ਉਤਪਾਦ ਜਿਹੜੇ ਨੇ ਉਹ ਵੇਚ ਸਕਦੀਆਂ ਨੇ। ਪਿਛਲੀਆਂ ਗਰਮੀਆਂ ਦੇ ਵਿੱਚ ਦੋਵਾਂ ਸੂਬਿਆਂ ਦੇ ਵਿਚਕਾਰ ਅੰਤਰ ਪ੍ਰਾਂਤਕ ਸੌਦੇ ਦਾ ਐਲਾਨ ਕਰਨ ਤੋਂ ਕੁਝ ਮਹੀਨਿਆਂ ਬਾਅਦ ਇਹ ਪ੍ਰਕਿਰਿਆ ਜਿਹੜੀ ਹੈ ਉਹ ਅਲਬਰਟਾ ਵਾਸੀਆਂ ਨੂੰ 300 BC ਤੋਂ ਵੱਧ ਤੋਂ ਵਾਈਨ ਮੰਗਵਾਉਣ ਦੀ ਇਜਾਜ਼ਤ ਜਿਹੜੀ ਹੈ ਉਹ ਦਿੰਦੀ ਹੈ। ਅਲਬਰਟਾ ਸਰਕਾਰ ਦੇ ਬਦਲੇ ਵਾਈਨਰੀਆਂ ਨੂੰ ਲਾਗੂ ਟੈਕਸ ਦਾ ਆਪਣਾ ਹਿੱਸਾ ਜਿਹੜਾ ਹੈ ਉਹ ਮਿਲ ਰਿਹਾ ਹੈ। ਸਮਝੌਤਾ ਇੱਕ ਸਾਲ ਦੇ ਲਈ ਚੱਲੇਗਾ। ਇਸ ਦੀ ਪ੍ਰਭਾਵਸ਼ੀਲਤਾ ਦਾ ਮੁਲਾਂਕਣ ਕੀਤਾ ਜਾਏਗਾ। ਇਹ ਪਿਛਲੇ ਜਨਵਰੀ ਦੇ ਵਿੱਚ ਸ਼ੁਰੂ ਹੋਈ ਇੱਕ ਰੁਕਾਵਟ ਦੇ ਬਾਅਦ ਹੋਇਆ, ਜਦੋਂ Alberta Gaming Liquor and Cannabis Agency, ਜੋ ਸੂਬੇ ਦੇ ਵਿੱਚ ਸ਼ਰਾਬ ਦੀ ਵਿਕਰੀ ਨੂੰ ਨਿਯੰਤਰਿਤ ਕਰਦੀ ਹੈ, ਨੇ ਐਲਾਨ ਕੀਤਾ ਕਿ ਉਹ ਹੁਣ BC ਤੋਂ ਅਲਬਰਟਾ ਸਟੋਰਾਂ ਦੇ ਵਿੱਚ ਵਾਈਨ ਸਟਾਕ ਜਿਹੜੀ ਹੈ ਉਹ ਨਹੀਂ ਕਰੇਗੀ। ਉਤਪਾਦਕ ਜੋ ਅਲਬਰਟਨ ਨੂੰ ਸਿੱਧੇ ਵੇਚਣ ਦੇ ਲਈ ਇਸ ਨੂੰ ਬਾਈਪਾਸ ਕਰ ਰਹੇ ਸਨ, ਉਸ ਸਮੇਂ ਏਜੰਸੀ ਨੇ ਕਿਹਾ ਕਿ ਸਿੱਧੇ ਤੋਂ ਖਪਤਕਾਰ ਸ਼ਿਪਿੰਗ ਦੀ ਪੇਸ਼ਕਸ਼ ਕਰਨ ਵਾਲੇ ਅਲਬਰਟਾ ਦੇ ਕਾਨੂੰਨਾਂ ਨੂੰ ਟਾਲ ਰਹੇ ਸਨ ਤੇ ਇਸ ਦੇ ਆਮ ਮਾਲੀਆ ਫੰਡ ਦੇ ਵਿੱਚੋਂ ਪੈਸੇ ਕੱਢ ਰਹੇ ਸਨ। ਪ੍ਰੀਮੀਅਰ ਡੇਵਿਡ ਈਬੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਨਵਾਂ ਸਿੱਧੇ ਕੰਜ਼ਿਊਮਰ ਖਪਤਕਾਰ ਪ੍ਰੋਗਰਾਮ ਵਾਈਨਰੀਆਂ ਤੇ ਉਦਯੋਗਾਂ ਦੇ ਭਰੋਸਾ ਕਰਨ ਵਾਲੇ ਭਾਈਚਾਰਿਆਂ ਦੇ ਲਈ ਇੱਕ ਜਿੱਤ ਹੈ। ਈਬੀ ਨੇ ਕਿਹਾ ਕਿ ਅਲਬਰਟਾ ਦੇ ਨਾਲ ਸਹਿਯੋਗ ਦੇ ਨਾਲ ਕੰਮ ਕਰਕੇ ਅਸੀਂ ਆਰਥਿਕ ਵਿਕਾਸ ਦਾ ਸਮਰਥਨ ਕਰ ਰਹੇ ਹਾਂ ਤੇ ਸਾਡੇ ਪ੍ਰਾਂਤਾਂ ਦੇ ਵਿਚਕਾਰ ਸਬੰਧਾਂ ਨੂੰ ਮਜ਼ਬੂਤ ਵੀ ਕਰ ਰਹੇ ਹਾਂ। ਜਨਵਰੀ 2024 ਦੇ ਵਿੱਚ ਅਲਬਰਟਾ ਗੇਮਿੰਗ, ਲਿਕਰ ਤੇ ਕੈਨਾਬਿਸ ਨੇ BC ਵਾਈਨਰੀਆਂ ਜੋ ਖਪਤਕਾਰਾਂ ਤੋਂ ਸਿੱਧੀ ਵਿਕਰੀ ਕਰਦੀਆਂ ਨੇ, ਨਿਯਮਿਤ ਟੈਕਸ ਚੈਨਲਾਂ ਨੂੰ ਰੱਦ ਕਰ ਰਹੀਆਂ ਸਨ ਤੇ ਸੂਬਾਈ ਕਾਨੂੰਨ ਦੀ ਉਲੰਘਣਾ ਕਰ ਰਹੀਆਂ ਸਨ। ਵਾਈਨਰੀਆਂ ਨੂੰ ਅਲਬਰਟਨਸ ਦੇ ਦਰਵਾਜ਼ੇ ਤੇ ਵਿਕਰੀ ਤੇ ਸ਼ਿਪਮੈਂਟ ਨੂੰ ਰੋਕਣ ਦੇ ਲਈ ਕਿਹਾ ਗਿਆ ਸੀ ਜਾਂ AGLC ਥੋਕ ਸ਼ਿਪਮੈਂਟ ਤੋਂ ਇਨਕਾਰ ਕਰ ਦੇਵੇਗੀ ਤੇ ਸਥਾਨਕ ਪ੍ਰਚੂਨ ਵਿਕਰੇਤਾਵਾਂ ਨੇ ਰੈਸਟੋਰੈਂਟ ਦੁਆਰਾ ਖਰੀਦ ਲਈ ਉਤਪਾਦਾਂ ਨੂੰ ਸਟੋਰ ਕਰਨਾ ਬੰਦ ਵੀ ਕਰ ਦੇਵੇਗੀ। ਉਸ ਸਮੇਂ ਏਜੰਸੀ ਨੇ ਕਿਹਾ ਕਿ ਸਿੱਧੇ ਤੇ ਖਪਤਕਾਰ ਸ਼ਿਪਿੰਗ ਦੀ ਪੇਸ਼ਕਸ਼ ਕਰਨ ਵਾਲੇ ਐਲਬਰਟਾ ਦੇ ਕਾਨੂੰਨਾਂ ਨੂੰ ਟਾਲ ਰਹੇ ਸਨ ਤੇ ਇਸ ਦੇ ਆਮ ਮਾਲੀਆ ਫੰਡ ਦੇ ਵਿੱਚੋਂ ਪੈਸੇ ਕੱਢ ਰਹੇ ਸਨ। ਇਸ ਅੜਿੱਕੇ ਨੇ BC ਉਦਯੋਗ ਦੇ ਇੱਕ BC ਉਸ ਸਮੇਂ ਨਿਰਮਾਤਾ ਨੇ ਇਹ ਦੱਸਿਆ ਕਿ ਰੁਕਾਵਟ ਨੇ ਨਿਰਮਾਤਾਵਾਂ ਦੇ ਹਫ਼ਤੇ ਪਹਿਲਾਂ ਹੀ ਸਖਤ ਜਿਹੜੇ ਨੇ ਉਹ ਵੱਧ ਰਹੇ ਸਾਲਾਂ ਦੀ ਇੱਕ ਲੜੀ ਦੇ ਨਾਲ ਜੂਝ ਰਹੇ ਨੇ। BC Alberta wine ਯੁੱਧ ਜੁਲਾਈ ਦੇ ਵਿੱਚ ਅੰਤਰ ਪ੍ਰਾਂਤਕ ਸਮਝੌਤੇ ਦਾ ਐਲਾਨ ਹੈ ਤੇ ਇਸ ਦੇ ਨਾਲ ਹੀ ਇਹ ਜਾਪਦਾ ਹੈ ਕਿ ਇਹ ਸਮਾਪਤ ਵੀ ਹੋ ਗਿਆ। BC premier David Eby ਨੇ ਕਿਹਾ ਹੈ ਕਿ ਨਵਾਂ ਪ੍ਰੋਗਰਾਮ ਵਾਈਨਰੀਆਂ ਅਤੇ ਉਹਨਾਂ ਭਾਈਚਾਰਿਆਂ ਦੇ ਲਈ ਇੱਕ ਜਿੱਤ ਹੈ ਜੋ ਵਾਈਨ ਉਦਯੋਗ ਤੇ ਨਿਰਭਰ ਕਰਦੇ ਨੇ। BC Alberta DTC wine programme ਦੁਆਰਾ ਉਤਪਾਦ ਵੇਚਣ ਦੇ ਲਈ ਵਾਈਨਰੀਆਂ ਨੂੰ AGLC ਦੁਆਰਾ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ ਹੈ। ਪ੍ਰਵਾਨਿਤ ਵਾਈਨਰੀਆਂ 6 ਜਨਵਰੀ ਨੂੰ ਅਲਬਰਟਾ ਦੇ ਗਾਹਕਾਂ ਨੂੰ ਸ਼ਿਪਿੰਗ ਸ਼ੁਰੂ ਕਰਨ ਦੇ ਯੋਗ ਕਰਦੇ ਨੇ ਤੇ ਹਿੱਸਾ ਲੈਣ ਵਾਲੀਆਂ ਵਾਈਨਰੀਆਂ ਨੂੰ ਉਹਨਾਂ ਦੇ ਸ਼ਿਪਮੈਂਟ ਨੂੰ ਟਰੈਕ ਕਰਨ ਦੇ ਲਈ ਇੱਕ ਮਹੀਨਾਵਾਰ ਜਿਹੜਾ ਉਹ ਰਿਪੋਰਟ ਜਮ੍ਹਾਂ ਕਰਵਾਉਣ ਦੀ ਲੋੜ ਹੁੰਦੀ ਹੈ। ਡਾਇਰੈਕਟ ਟੂ ਕੰਜ਼ਿਊਮਰ ਵਾਈਨ ਦੀ ਵਿਕਰੀ ਦੇ ਨਾਲ ਜੁੜੀਆਂ ਫੀਸਾਂ AGLC ਦੁਆਰਾ ਇਕੱਠੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਪ੍ਰਬੰਧਕੀ ਫੀਸ, GST ਤੇ ਕੰਟੇਨਰ ਤੇ ਰਿਸਾਈਕਲਿੰਗ ਰਕਮਾਂ ਸ਼ਾਮਿਲ ਨੇ। ਅੱਗ ਦੇ ਕਾਰਨ ਜੰਗਲੀ ਅੱਗ ਹੋਈ ਬੇਕਾਬੂ, ਜਿਸ ਦੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ। ਲਾਸ ਏਂਜਲਸ ਖੇਤਰ ਦੇ ਵਿੱਚ ਅੱਗ ਨੇ ਕਈ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਪੈਸੀਫਿਕ ਕੋਸਟ ਦੇ ਅੰਦਰਲੇ ਹਿੱਸੇ ਤੋਂ ਲੈ ਕੇ ਮਸ਼ਹੂਰ ਰੋਜ਼ ਪਰੇਡ ਦੇ ਘਰ ਪਾਸਡੇਨਾ ਤੱਕ ਮਹਾਨਗਰ ਦੇ ਵਿੱਚ ਘੱਟੋ ਘੱਟ ਇਹ 4 ਵੱਖਰੀਆਂ ਅੱਗਾਂ ਬਲ ਰਹੀਆਂ ਨੇ। ਅੱਗ ਬੁਝਾਉਣ ਵਾਲੇ ਹਜ਼ਾਰਾਂ ਫਾਇਰ ਫਾਈਟਰਾਂ ਦੇ ਪਹਿਲਾਂ ਹੀ ਅੱਗ ਤੇ ਹਮਲਾ ਕਰਨ ਦੇ ਨਾਲ ਲਾਸ ਏਂਜਲਸ ਫਾਇਰ ਡਿਪਾਰਟਮੈਂਟ ਨੇ ਆਫ ਡਿਊਟੀ ਫਾਇਰ ਫਾਈਟਰਾਂ ਦੀ ਮਦਦ ਦੇ ਲਈ ਬੇਨਤੀ ਕੀਤੀ ਅਤੇ ਮੌਸਮ ਦੇ ਹਾਲਾਤ ਫਾਇਰ ਫਾਈਟਿੰਗ ਜਹਾਜ਼ਾਂ ਦੇ ਲਈ ਉਡਾਨ ਭਰਨ ਦੇ ਲਈ ਬਹੁਤ ਹੀ ਹਵਾਦਾਰ ਸਨ, ਜਿਸ ਦੇ ਨਾਲ ਲੜਾਈ ਦੇ ਵਿੱਚ ਹੋਰ ਰੁਕਾਵਟ ਆਈ। ਅੱਗ ਬੁਝਾਊ ਅਧਿਕਾਰੀਆਂ ਨੇ ਬੁੱਧਵਾਰ ਨੂੰ ਉਡਾਨਾਂ ਸ਼ੁਰੂ ਕਰਨ ਦੀ ਉਮੀਦ ਜਤਾਈ ਹੈ। ਲਾਸ ਏਂਜਲਸ ਖੇਤਰ ਦੇ ਵਿੱਚ ਗਰਜ ਰਹੀ ਵਿਸ਼ਾਲ ਜੰਗਲੀ ਅੱਗ ਨੇ ਬੁੱਧਵਾਰ ਨੂੰ ਆਸੇ-ਪਾਸੇ ਦੇ ਇਲਾਕਿਆਂ ਨੂੰ ਤਬਾਹ ਕਰ ਦਿੱਤਾ ਤੇ ਘੱਟੋ-ਘੱਟ 2 ਲੋਕਾਂ ਦੀ ਮੌਤ ਹੋ ਗਈ ਤੇ ਹਾਲੀਵੁੱਡ ਮਸ਼ਹੂਰ ਭੂਮੀ ਚਿੰਨ੍ਹਾਂ ਨੂੰ ਚੇਤਾਵਨੀ ਅਧੀਨ ਰੱਖਿਆ, ਕਿਉਂਕਿ ਜ਼ਿਆਦਾਤਰ ਨਿਵਾਸੀ ਅੱਗ ਦੀਆਂ ਲਪਟਾਂ, ਤੂਫਾਨ ਸ਼ਕਤੀ ਦੀਆਂ ਹਵਾਵਾਂ ਤੇ ਧੂਏ ਦੇ ਉੱਚੇ ਕਾਲਮਾਂ ਦੇ ਵਿੱਚੋਂ ਹੀ ਨਿਕਲੇ ਸਨ। ਸਿਰਫ ਇੱਕ ਦਿਨ ਪਹਿਲਾਂ ਫਟਣ ਵਾਲੀਆਂ 3 ਵੱਡੀਆਂ ਅੱਗਾਂ ਨੇ ਸ਼ਹਿਰ ਨੂੰ ਧੂਏ ਤੋਂ ਸੁਆਹ ਕਰਕੇ ਇੱਕ ਖਤਰਨਾਕ ਸੰਘਣੇ ਬੱਦਲਾਂ ਨਾਲ ਢੱਕ ਦਿੱਤਾ ਤੇ ਮੈਟਰੋਪੋਲੀਟਨ ਖੇਤਰ ਦੇ ਵਿੱਚ ਪੈਸੀਫਿਕ ਕੋਸਟ ਦੇ ਅੰਦਰਲੇ ਪਾਸਿਓਂ ਪਾਸਾਡੇਨਾ ਤੱਕ ਮਸ਼ਹੂਰ ਰੋਜ਼ ਪਰੇਡ ਦੇ ਘਰ ਨੂੰ ਤਬਾਹ ਕਰ ਦਿੱਤਾ। ਐਲਏ ਸ਼ਹਿਰ ਦੇ ਆਧੁਨਿਕ ਇਤਿਹਾਸ ਦੇ ਵਿੱਚ ਇੱਕ ਅੱਗ ਸਭ ਤੋਂ ਵਿਨਾਸ਼ਕਾਰੀ ਸੀ। ਅੱਗ ਬੁਝਾਉਣ ਵਾਲੇ ਹਜ਼ਾਰਾਂ ਫਾਇਰ ਫਾਈਟਰਾਂ ਦੇ ਪਹਿਲਾਂ ਹੀ ਅੱਗ ਤੇ ਹਮਲਾ ਕਰਨ ਦੇ ਨਾਲ ਲਾਸ ਏਂਜਲਸ ਫਾਇਰ ਡਿਪਾਰਟਮੈਂਟ ਨੇ ਆਫ ਡਿਊਟੀ ਤੇ ਰਾਜ ਤੋਂ ਬਾਹਰ ਦੇ ਫਾਇਰ ਫਾਈਟਰਾਂ ਦੀ ਮਦਦ ਲਈ ਬੇਨਤੀ ਕੀਤੀ। ਤੇਜ਼ ਹਵਾਵਾਂ ਨੇ ਅਸਥਾਈ ਤੌਰ ਤੇ ਜਹਾਜ਼ਾਂ ਨੂੰ ਉੱਪਰੋਂ ਪਾਣੀ ਸੁੱਟਣ ਤੋਂ ਰੋਕ ਦਿੱਤਾ ਸੀ, ਜਦੋਂ ਤੱਕ ਉਹ ਉਡਾਨਾਂ ਨੂੰ ਮੁੜ ਸ਼ੁਰੂ ਕਰਨ ਦੇ ਯੋਗ ਨਹੀਂ ਹੁੰਦੇ ਸਨ। ਲਾਸ ਏਂਜਲਸ ਕਾਉਂਟੀ ਦੇ ਫਾਇਰ ਚੀਫ ਐਂਥਨੀ ਮੋਰਿਓਨ ਨੇ ਕਿਹਾ ਕਿ ਅੱਗ ਵਿੱਚ 1000 ਤੋਂ ਵੱਧ ਢਾਂਚੇ ਤਬਾਹ ਹੋ ਗਏ ਸਨ ਤੇ ਬਹੁਤ ਸਾਰੇ ਲੋਕ ਜ਼ਖਮੀ ਹੋਏ ਸਨ, ਜਿਨ੍ਹਾਂ ਵਿੱਚ ਪਹਿਲੇ ਜਵਾਬ ਦੇਣ ਵਾਲੇ ਵੀ ਸ਼ਾਮਿਲ ਸਨ। ਅਧਿਕਾਰੀਆਂ ਨੇ ਕਿਹਾ ਕਿ ਘੱਟੋ-ਘੱਟ 70,000 ਲੋਕਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀ, ਇੱਕ ਨੰਬਰ ਜੋ ਬਦਲਦਾ ਰਿਹਾ ਕਿਉਂਕਿ ਨਿਕਾਸੀ ਦੇ ਆਦੇਸ਼ ਲਗਾਤਾਰ ਜਾਰੀ ਕੀਤੇ ਜਾ ਰਹੇ ਸਨ।
ਅੱਗ ਦੀਆਂ ਲਪਟਾਂ ਕੈਲੀਫੋਰਨੀਆ ਦੇ ਅਮੀਰ ਤੇ ਮਸ਼ਹੂਰ ਘਰ ਕੈਲਾਬਾਸਾਸ ਤੇ ਸੈਂਟਾ ਮੋਨਿਕਾ ਸਮੇਤ ਬਹੁਤ ਜ਼ਿਆਦਾ ਆਬਾਦੀ ਵਾਲੇ ਤੇ ਅਮੀਰ ਇਲਾਕਿਆਂ ਦੇ ਵੱਲ ਵਧੀਆਂ। ਮਾਰਕ ਹੈਮਿਲ, ਮੈਂਡੀ ਮੂਰ ਤੇ ਜੇਮਜ਼ ਵੁੱਡਜ਼ ਸਮੇਤ ਹਾਲੀਵੁੱਡ ਸਿਤਾਰੇ ਭੱਜਣ ਲਈ ਮਜਬੂਰ ਲੋਕਾਂ ਦੇ ਵਿੱਚ ਸ਼ਾਮਿਲ ਸਨ। ਅੱਗ ਨੇ ਕੁੱਲ 22 ਵਰਗ ਮੀਲ ਨੂੰ ਰਾਖ ਕਰ ਦਿੱਤਾ। ਪੂਰੇ ਸੈਨ ਫਰਾਂਸਿਸਕੋ ਸ਼ਹਿਰ ਦਾ ਲਗਭਗ ਇੱਕ ਆਕਾਰ ਜਿਹੜਾ ਉਹ ਇਹ ਮੰਨਿਆ ਜਾ ਰਿਹਾ ਹੈ। ਉਪਯੋਗਤਾ ਨੇ ਕਿਹਾ ਕਿ ਅੱਗ ਦੇ ਖਤਰੇ ਕਾਰਨ 100 ਤੋਂ ਵੱਧ ਸਕੂਲ ਬੰਦ ਕਰ ਦਿੱਤੇ ਗਏ ਸਨ। ਦੱਖਣੀ ਕੈਲੀਫੋਰਨੀਆ ਐਡੀਸਨ ਨੇ ਤੇਜ਼ ਹਵਾਵਾਂ ਤੇ ਅੱਗ ਦੇ ਜੋਖਮਾਂ ਦੇ ਨਾਲ ਸੰਬੰਧਿਤ ਸੁਰੱਖਿਆ ਚਿੰਤਾਵਾਂ ਦੇ ਕਾਰਨ ਹਜ਼ਾਰਾਂ ਲੋਕਾਂ ਲਈ ਸੇਵਾ ਬੰਦ ਕਰ ਦਿੱਤੀ। 5 ਲੱਖ ਤੋਂ ਵੱਧ ਲੋਕਾਂ ਨੂੰ ਮੌਸਮ ਦੀਆਂ ਸਥਿਤੀਆਂ ਦੇ ਆਧਾਰ ਤੇ ਬੰਦ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੈਸ਼ਨਲ ਵੈਦਰ ਸਰਵਿਸ ਦੁਆਰਾ ਪ੍ਰਾਪਤ ਰਿਪੋਰਟਾਂ ਦੇ ਅਨੁਸਾਰ ਹਵਾ ਬੁੱਧਵਾਰ ਤੜਕੇ 80 ਮੀਲ ਪ੍ਰਤੀ ਘੰਟਾ ਤੱਕ ਵੱਧ ਗਈ ਤੇ ਪਹਾੜ ਤੇ ਤਲਹਟੀਆਂ ਦੇ ਵਿੱਚ 100 ਮੀਲ ਪ੍ਰਤੀ ਘੰਟਾ ਤੱਕ ਵੱਧ ਸਕਦੀ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਸੰਸਦ ਦੇ ਮੁਅੱਤਲ ਦੇ ਬਾਵਜੂਦ ਕੈਨੇਡਾ ਰੈਵਨਿਊ ਏਜੰਸੀ ਪੂੰਜੀ ਲਾਭ ਟੈਕਸ ਦੇ ਵਿੱਚ ਪ੍ਰਸਤਾਵਿਤ ਤਬਦੀਲੀਆਂ ਨੂੰ ਲਾਗੂ ਕਰਨਾ ਜਾਰੀ ਰੱਖੇਗੀ। ਸੋਧਾਂ ਅਜੇ ਵੀ ਸੰਸਦ ਦੀ ਮਨਜ਼ੂਰੀ ਦੀ ਉਡੀਕ ਕਰ ਰਹੀਆਂ ਨੇ। ਪੂੰਜੀ ਲਾਭ ਦੇ ਉਸੇ ਹਿੱਸੇ ਨੂੰ ਇਹ ਵਧਾਵੇਗੀ ਜੋ ਕਾਰੋਬਾਰਾਂ ਤੇ $2,50,000 ਤੋਂ ਵੱਧ ਕਮਾਈ ਕਰਨ ਵਾਲੇ ਵਿਅਕਤੀ ਉਸ ਰਕਮ ਤੋਂ ਵੱਧ ਦੇ ਹਰ ਡਾਲਰ ਦੇ ਉੱਤੇ ਭੁਗਤਾਨ ਕਰਦੇ ਨੇ, ਅੱਧੇ ਤੋਂ ਦੋ ਤਿਹਾਈ ਤੱਕ। ਵਿੱਤ ਵਿਭਾਗ ਨੇ ਪੁਸ਼ਟੀ ਕੀਤੀ। CRA tax ਦਾਤਾਵਾਂ ਨੂੰ 31 ਜਨਵਰੀ 2025 ਤੱਕ ਨਵੇਂ ਪੂੰਜੀ ਲਾਭ ਨਿਯਮਾਂ ਦੇ ਅਨੁਸਾਰ ਫਾਈਲ ਕਰਨ ਦੀ ਇਜਾਜ਼ਤ ਦੇਣ ਦੇ ਲਈ ਫਾਰਮ ਜਾਰੀ ਕਰੇਗਾ। ਵਿੱਤ ਵਿਭਾਗ ਨੇ ਕਿਹਾ ਹੈ, ਹਾਲਾਂਕਿ ਇਹ ਪ੍ਰਸਤਾਵਿਤ ਤਬਦੀਲੀਆਂ ਸੰਸਦੀ ਪ੍ਰਵਾਨਗੀ ਦੇ ਅਧੀਨ ਨੇ, ਸਟੈਂਡਰਡ ਅਭਿਆਸ ਦੇ ਨਾਲ ਇਕਸਾਰ ਕੈਨੇਡਾ ਰੈਵਨਿਊ ਏਜੰਸੀ 25 ਜੂਨ 2024 ਤੋਂ ਪੂੰਜੀ ਲਾਭ ਸ਼ਾਮਿਲ ਕਰਨ ਦੀ ਦਰ ਦੇ ਵਿੱਚ ਤਬਦੀਲੀ ਦਾ ਪ੍ਰਬੰਧਨ ਕਰ ਰਹੀ ਹੈ, ਜੋ ਕਿ ਨੋਟਿਸ ਆਫ ਵੇਜ ਦੇ ਵਿੱਚ ਸ਼ਾਮਿਲ ਪ੍ਰਸਤਾਵਾਂ ਦੇ ਆਧਾਰ ਤੇ ਹੈ। ਮਤਲਬ 23 ਸਤੰਬਰ 2024 ਨੂੰ ਪੇਸ਼ ਕੀਤਾ ਗਿਆ ਮੋਸ਼ਨ ਹੈ। ਪ੍ਰਸਤਾਵਿਤ ਤਬਦੀਲੀਆਂ ਦੇ ਵੇਰਵਿਆਂ ਦੇ ਲਈ ਤੁਸੀਂ Notice of Ways and Means motion ਤੇ ਜਾ ਸਕਦੇ ਹੋ। ਪ੍ਰਸਤਾਵਿਤ ਤਬਦੀਲੀਆਂ ਦੇ ਵੇਰਵਿਆਂ ਦੇ ਲਈ ਤੁਸੀਂ Notice of Ways Means motion ਦੇ ਮੁਤਾਬਕ ਇਹ ਕਰ ਸਕਦੇ ਹੋ ਕਿ ਸੰਸਦ ਦੇ ਮੁੜ ਸ਼ੁਰੂ ਹੋਣ ਤੇ ਜੇਕਰ ਹਾਊਸ ਆਫ ਕਾਮਨਸ ਵਿੱਚ ਕੋਈ ਬਿੱਲ ਪਾਸ ਨਹੀਂ ਕੀਤਾ ਜਾਂਦਾ, ਤਾਂ ਸਰਕਾਰੀ ਪ੍ਰਸਤਾਵਿਤ ਉਪਾਵਾਂ ਦੇ ਨਾਲ ਅੱਗੇ ਨਾ ਵਧਣ ਦੇ ਆਪਣੇ ਇਰਾਦੇ ਦਾ ਸੰਕੇਤ ਵੀ ਦਿੰਦੇ ਨੇ, ਤਾਂ CRA ਉਹਨਾਂ ਦਾ ਪ੍ਰਬੰਧਨ ਕਰਨਾ ਬੰਦ ਕਰੇਗੀ। ਇਸ ਤੋਂ ਇਲਾਵਾ CRA ਦਾ ਕਹਿਣਾ ਹੈ ਕਿ ਇਹ 3 ਮਾਰਚ 2025 ਨੂੰ ਜਾਂ ਇਸ ਤੋਂ ਪਹਿਲਾਂ ਫਾਈਲ ਕਰਨ ਦੀ ਆਖਰੀ ਮਿਤੀ ਦੇ ਨਾਲ ਤਬਦੀਲੀਆਂ ਦੁਆਰਾ ਪ੍ਰਭਾਵਿਤ ਕਾਰਪੋਰੇਸ਼ਨਾਂ ਦੇ ਉੱਤੇ ਟਰਸਟਾਂ ਦੇ ਲਈ ਵਿਆਜ ਤੇ ਜੁਰਮਾਨੇ ਦੀ ਰਾਹਤ ਪ੍ਰਦਾਨ ਕਰੇਗਾ। ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ Canada ਦੇ ਵਿੱਚ 80% ਤੋਂ ਵੱਧ ਨਵੇਂ ਆਏ ਲੋਕ ਮਹਿਸੂਸ ਕਰਦੇ ਨੇ ਕਿ ਦੇਸ਼ ਦੇ ਵਿੱਚ ਬਿਨਾਂ ਕਿਸੇ ਯੋਜਨਾਬੰਦੀ ਦੇ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਬੁਲਾਇਆ ਜਾ ਰਿਹਾ ਹੈ। ਮਾਰਕੀਟ ਰਿਸਰਚ ਫਰਮ ਪਲਾਰਾ ਸਟ੍ਰੈਟੇਜਿਕ ਇਨਸਾਈਟਸ ਦੁਆਰਾ ਨਵੰਬਰ ਦੇ ਵਿੱਚ ਕਰਵਾਏ ਗਏ ਸਰਵੇਖਣ ਦੇ ਵਿੱਚ 1507 ਲੋਕਾਂ ਤੋਂ Canada ਆਉਣ ਤੇ ਉਹਨਾਂ ਦੇ ਤਜਰਬਿਆਂ ਬਾਰੇ ਪੁੱਛਿਆ ਗਿਆ ਸੀ। ਸਰਵੇਖਣ ਦੇ ਨਤੀਜਿਆਂ ਦੇ ਵਿੱਚ ਪਾਇਆ ਗਿਆ ਕਿ 5 ਵਿੱਚੋਂ 4 ਨਵੇਂ ਆਏ ਲੋਕਾਂ ਦਾ ਮੰਨਣਾ ਹੈ ਕਿ ਕੈਨੇਡੀਅਨ ਸਰਕਾਰ ਨੇ ਬਿਨਾਂ ਕਿਸੇ ਯੋਜਨਾ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਵੀਕਾਰ ਕਰ ਲਿਆ ਹੈ, ਜਿਨ੍ਹਾਂ ਦੇ ਕੋਲ ਉਚਿਤ ਰਿਹਾਇਸ਼, ਬੁਨਿਆਦੀ ਢਾਂਚੇ ਜਾਂ ਨੌਕਰੀ ਦੇ ਲੋੜੀਂਦੇ ਮੌਕੇ ਨਹੀਂ ਹੈ।
2022 ਦੇ ਵਿੱਚ ਈਰਾਨ ਤੋਂ ਕੈਨੇਡਾ ਪ੍ਰਵਾਸ ਕਰਨ ਵਾਲੀ ਇੱਕ ਡਾਕਟਰ ਜਿਹੜੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਇਸ ਬਿਆਨ ਦੇ ਨਾਲ ਸਹਿਮਤ ਨੇ। ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੇ ਲਈ ਨਵੰਬਰ ਦੇ ਵਿੱਚ ਕਰਵਾਏ ਗਏ ਇੱਕ ਤਾਜ਼ਾ ਲੈਜਰ ਪੋਲ ਅਨੁਸਾਰ 65% ਕੈਨੇਡੀਅਨਸ ਨੇ ਇਹੀ ਨਜ਼ਰੀਆ ਜ਼ਾਹਰ ਕੀਤਾ। ਕੈਨੇਡਾ ਨੂੰ ਆਪਣਾ ਘਰ ਬਣਾਉਣ ਦੀ ਉਮੀਦ ਦੇ ਨਾਲ ਹਰ ਸਾਲ ਲੱਖਾਂ ਪ੍ਰਵਾਸੀ ਕੈਨੇਡਾ ਆਉਂਦੇ ਨੇ। ਇਕੱਲੇ 2024 ਦੇ ਪਹਿਲੇ 9 ਮਹੀਨਿਆਂ ਦੇ ਵਿੱਚ ਕੈਨੇਡਾ ਨੇ 6,62,000 ਸਥਾਈ ਅਤੇ ਅਸਥਾਈ ਨਿਵਾਸੀਆਂ ਨੂੰ ਸਵੀਕਾਰ ਕੀਤਾ, ਜੋ ਕਿ ਉਸ ਸਮੇਂ ਦੇ ਵਿੱਚ ਲਗਭਗ ਪੂਰੀ ਤਰ੍ਹਾਂ ਆਬਾਦੀ ਵਾਧੇ ਦਾ ਕਾਰਨ ਸੀ। ਸਟੈਟਿਸਟਿਕਸ ਕੈਨੇਡਾ ਅਨੁਸਾਰ 2015 ਦੇ ਦੌਰਾਨ ਆਬਾਦੀ ਵਾਧੇ ਦੇ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਦੀ ਹਿੱਸੇਦਾਰੀ 71% ਸੀ। ਸੈਂਟਰ ਫਾਰ ਜਿਹੜਾ ਇਮੀਗ੍ਰੈਂਟ ਐਂਡ ਕਮਿਊਨਿਟੀ ਸਰਵਿਸਿਜ਼ ਦੇ ਕਾਰਜਕਾਰੀ ਨਿਰਦੇਸ਼ਕ ਹੈ, ਉਹਨਾਂ ਦਾ ਇਸ ਮੌਕੇ ਕਹਿਣਾ ਕਿ ਕੈਨੇਡੀਅਨਸ ਤੋਂ ਰੋਜ਼ਗਾਰ ਅਤੇ ਰਿਹਾਇਸ਼ ਖੋਹਣ ਵਾਲੀਆਂ ਗਲਤ ਧਾਰਨਾਵਾਂ ਨੂੰ ਵਧਾਉਣ ਦੇ ਲਈ ਇਸ ਸਰਵੇਖਣ ਦੀ ਵਰਤੋਂ ਕਰਨ ਦੇ ਵਿਰੁੱਧ ਸਾਵਧਾਨ ਉਹ ਕਰ ਰਹੇ ਨੇ। ਇਮੀਗ੍ਰੇਸ਼ਨ ਪ੍ਰਣਾਲੀ ਤੋਂ ਨਿਰਾਸ਼ਾ ਦੇ ਬਾਵਜੂਦ ਜ਼ਿਆਦਾਤਰ ਨਵੇਂ ਆਏ ਲੋਕਾਂ ਨੇ ਕੈਨੇਡਾ ਦੇ ਵਿੱਚ ਸਮੁੱਚੀ ਖੁਸ਼ੀ ਦੀ ਗੱਲ ਆਖੀ। ਸਰਵੇਖਣ ਦੇ ਉੱਤਰਦਾਤਾਵਾਂ ਦੇ ਵਿੱਚੋਂ 79% ਨੇ ਕਿਹਾ ਹੈ ਕਿ ਉਹ ਆਪਣੇ ਜੀਵਨ ਦੀ ਗੁਣਵੱਤਾ ਤੋਂ ਸੰਤੁਸ਼ਟ ਸਨ ਅਤੇ ਲਗਭਗ 3/4 ਸਿੱਖਿਆ ਤੱਕ ਪਹੁੰਚ ਅਤੇ ਇੱਕ ਵਧੀਆ ਕੰਮ ਜੀਵਨ ਸੰਤੁਲਨ ਤੋਂ ਸੰਤੁਸ਼ਟ ਹਨ। ਹਾਲਾਂਕਿ 2/3 ਉੱਤਰਦਾਤਾ ਜਿਹੜੇ ਨੇ ਉਹ ਮਹਿੰਗੇ ਰਹਿਣ ਸਹਿਣ ਤੋਂ ਅਸੰਤੁਸ਼ਟ ਨੇ ਅਤੇ ਲਗਭਗ ਅੱਧੇ ਕੈਨੇਡਾ ਦੀ ਹੈਲਥ ਕੇਅਰ ਪ੍ਰਣਾਲੀ ਤੇ ਅਸੰਤੁਸ਼ਟ ਨੇ। ਸਰਵੇਖਣ ਦੇ ਵਿੱਚ ਸ਼ਾਮਿਲ ਨੌਕਰੀਆਂ ਕਰ ਸਕਣ ਵਾਲੇ ਨਵੇਂ ਆਏ ਲੋਕਾਂ ਦੇ ਵਿੱਚੋਂ 14% ਬੇਰੁਜ਼ਗਾਰ ਸਨ। ਇਹ ਦਰ ਨਵੰਬਰ ਦੀ ਰਾਸ਼ਟਰੀ ਬੇਰੁਜ਼ਗਾਰੀ ਔਸਤ ਨਾਲੋਂ ਦੁੱਗਣੀ ਹੈ। ਵਿਦੇਸ਼ੀ ਕੰਮ ਦੇ ਤਜਰਬੇ ਨੂੰ ਕੈਨੇਡਾ ਦੇ ਵਿੱਚ ਵਰਤਣ ਦੀ ਸਮਰੱਥਾ ਇਸ ਦੇ ਵਿੱਚ ਇੱਕ ਮੁੱਖ ਕਾਰਨ ਵੀ ਜਾਪਦੀ ਹੈ। ਉੱਤਰਦਾਤਾਵਾਂ ਵਿੱਚੋਂ 1/4 ਲੋਕਾਂ ਨੇ ਕਿਹਾ ਹੈ ਕਿ ਉਹਨਾਂ ਦੇ ਪਿਛਲੇ ਕੰਮ ਦੇ ਤਜਰਬੇ ਨੂੰ ਸਵੀਕਾਰ ਨਹੀਂ ਕੀਤਾ ਗਿਆ ਤੇ 1/6 ਨੇ ਦੱਸਿਆ ਕਿ ਉਹਨਾਂ ਦੀ ਅਕਾਦਮਿਕ ਡਿਗਰੀ ਜਾਂ ਪ੍ਰਮਾਣ ਪੱਤਰ ਕੈਨੇਡਾ ਦੇ ਵਿੱਚ ਉਹਨਾਂ ਦੀ ਨੌਕਰੀ ਦੀ ਖੋਜ ਦੇ ਵਿੱਚ ਮਾਨਤਾ ਪ੍ਰਾਪਤ ਨਹੀਂ ਸਨ। ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਵਰਕਰਾਂ ਦੇ ਵਿੱਚ ਨਵੇਂ ਆਉਣ ਵਾਲੇ 44% ਨੇ ਕਿਹਾ ਕਿ ਉਹ ਜਾਂ ਤਾਂ ਬੇਰੁਜ਼ਗਾਰ ਸਨ ਜਾਂ ਆਪਣੀ ਮੁਹਾਰਤ ਦੇ ਖੇਤਰ ਤੋਂ ਬਾਹਰ ਕੰਮ ਕਰ ਰਹੇ ਸਨ। ਇਸ ਤੋਂ ਇਲਾਵਾ ਪਿਛਲੇ 5 ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਆਉਣ ਵਾਲੇ 4 ਵਿੱਚੋਂ ਇੱਕ ਨਵੇਂ ਪ੍ਰਵਾਸੀ ਨੇ ਘਰੇਲੂ ਆਮਦਨ $30,000 ਤੋਂ ਘੱਟ ਦੱਸੀ। ਅਸਥਾਈ ਨਿਵਾਸੀਆਂ ਅਤੇ 30 ਸਾਲ ਤੋਂ ਘੱਟ ਉਮਰ ਦੇ ਪ੍ਰਵਾਸੀਆਂ ਦੇ ਲਈ ਵੀ ਇਹ ਇੰਨੀ ਹੀ ਰਿਪੋਰਟ ਹੋਈ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ। ਐਡਮਿੰਟਨ ਦੇ ਨਾਰਥ ਵੈਸਟ ਦੇ ਵਿੱਚ ਜੀ ਕੋਈ 60 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਸੈਮੀ ਟਰੱਕ ਦਾ ਤੇ ਟ੍ਰੇਨ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਿਹੜਾ ਟਰੱਕ ਆ ਉਹਦੀ ਸਾਈਡ ਤੇ ਆ ਕੇ ਜਿਹੜੀ ਆ ਟ੍ਰੇਨ ਜੀ ਲੱਗੀ ਆ ਔਰ ਉਹਦੇ ਨਾਲ ਜਿਹੜਾ ਉਹਦੇ ਵਿੱਚ ਪੈਸੰਜਰ ਸੀਗਾ ਉਹਨੂੰ ਉੱਥੋਂ ਏਅਰ ਲਿਫਟ ਕਰਕੇ ਹਸਪੀਟਲ ਉਪੜਾਇਆ ਗਿਆ ਤੇ ਜਿਹੜਾ ਡਰਾਈਵਰ ਸੀਗਾ ਉਹਦੇ ਮਾਈਨਰ ਇੰਜਰੀਜ਼ ਹੀ ਹੋਈਆਂ ਨੇ, ਯਾਨੀ ਸੱਟਾਂ ਥੋੜ੍ਹੀਆਂ ਲੱਗੀਆਂ ਨੇ।
ਔਰ RCMP ਦਾ ਕਹਿਣਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਕਿ ਟ੍ਰੇਨ ਜਿਹੜੀ ਆ ਉਹ ਟਰੈਕ ਤੋਂ ਲਿੱਤੀ ਆ ਜਾਂ ਕੋਈ ਹੋਰ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਤੇ ਨਾ ਹੀ ਕੋਈ ਟ੍ਰੇਨ ਦੇ ਉੱਤੇ ਹੈਜ਼ਰਡਸ ਮਟੀਰੀਅਲ ਸੀਗਾ, ਯਾਨੀ ਕਿ ਕਿਸੇ ਤਰ੍ਹਾਂ ਦਾ ਖਤਰੇ ਵਾਲਾ ਕੋਈ ਮਟੀਰੀਅਲ ਨਹੀਂ ਸੀ ਹੈ। ਸੋ ਉਸ ਪੱਖ ਤੋਂ ਉਹ ਕਹਿੰਦੇ ਜੀ ਬਚਾਅ ਆ, ਪਰ ਜਿਹੜਾ ਪੈਸੰਜਰ ਸੀਗਾ ਉਹਦੇ ਸੱਟਾਂ ਜ਼ਿਆਦਾ ਲੱਗਣ ਕਰਕੇ ਉਹਨੂੰ ਏਅਰ ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾਇਆ ਗਿਆ ਤੇ ਜਿਹੜਾ ਡਰਾਈਵਰ ਸੀਗਾ ਉਹਦੇ ਸੱਟਾਂ ਉਨੀਆਂ ਨਹੀਂ ਲੱਗੀਆਂ, ਉਹਦਾ ਬਚਾਅ ਹੈ, ਨਾਨ ਲਾਈਫ ਥ੍ਰੈਟਨਿੰਗ ਇੰਜਰੀਜ਼ ਆ ਉਹਦੀਆਂ, ਉਹ ਕਹਿੰਦੇ ਵੀ ਉਹ ਛੇਤੀ ਠੀਕ ਹੋ ਸਕਦਾ। ਪਰ RCMP ਨੇ ਨਾਲ ਹੀ ਇਹ ਵੀ ਦੱਸਿਆ ਵੀ ਜਿਹੜੇ CN ਵਾਲੇ ਆ ਉਹ ਇਹਦੀ ਇਨਵੈਸਟੀਗੇਸ਼ਨ ਖੁਦ ਵੀ ਕਰ ਰਹੇ ਨੇ ਕਿ ਕ੍ਰੈਸ਼ ਕਿਵੇਂ ਹੋਇਆ ਹੈ। ਅਗਰ ਕਿਸੇ ਕੋਲ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਕਹਿੰਦੇ ਵੀ RCMP ਦੇ ਨਾਲ ਤੁਸੀਂ ਸਾਂਝੀ ਕਰ ਸਕਦੇ ਹੋ। ਇੰਨੀ ਗੱਲ ਉਹਨਾਂ ਨੇ ਦੱਸੀ ਹੈ ਜੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।